ਓ ਗਾਂਧੀ, 2 ਅਕਤੂਬਰ ਨੂੰ ਲੋਕ ਮੇਰਾ ਪੁਤਲਾ ਸੜਾਣਗੇ ਤੇ ਤੇਰਾ ਬਰਥਡੇ ਮਨਾਉਣਗੇ। ਤੂੰ ਦੱਸ ਯਾਰ, ਇਹ ਕਿਹੜੀ ਨਿਆਂ ਹੈ?
ਰਾਵਣ ਭਾਈ, ਤੁਸੀਂ ਦੱਸੋ, ਜੇ ਲੋਕ ਤੁਹਾਨੂੰ ਮੋਮਬੱਤੀ ਵਾਲੇ ਕੇਕ ਤੇ ਰੱਖ ਕੇ ਸੜਾਉਣ ਲੱਗ ਪੈਣ ਤਾਂ ਕਿਹੋ ਜਿਹਾ ਲੱਗੇਗਾ?
ਸਾੜਨ ਤੋਂ ਯਾਦ ਆਇਆ, ਤੁਸੀਂ ਲੋਕ ਦੀਵਾਲੀ ਨੂੰ ਇੰਨੇ ਪਟਾਕੇ ਚਲਾ ਕੇ ਪ੍ਰਦੂਸ਼ਣ ਕਰ ਦਿੰਦੇ ਹੋ ਤੇ ਦੋਸ਼ ਵਿਚਾਰੇ ਭੋਲੇ ਕਿਸਾਨਾਂ ਤੇ ਲਾ ਦਿੰਦੇ ਹੋ। ਇਹ ਤੁਹਾਡੀ ਗੱਲ ਚੰਗੀ ਨਹੀਂ।
ਓਏ ਨਹੀਂ ਯਾਰ ਰਾਵਣ, ਉਹ ਤਾਂ ਫੈਸ਼ਨ ਆ, ਪਟਾਕੇ ਚਲਾਉਣਾ ਤੇ YouTube ਤੇ ਇੰਸਟਾ ਸਟੋਰੀ ਪਾਉਣਾ। ਪ੍ਰਦੂਸ਼ਣ? ਉਹ ਤਾਂ ਵਾਈਫਾਈ ਦੀ ਤਰ੍ਹਾਂ ਹੁੰਦਾ ਆ, ਦਿਸਦਾ ਨਹੀਂ ਪਰ ਹੁੰਦਾ ਹੈ।
ਵਾਹ ਬਈ ਵਾਹ ਗਾਂਧੀ, ਜੇ ਪ੍ਰਦੂਸ਼ਣ ਵਾਈਫਾਈ ਵਰਗਾ ਆ ਤਾਂ ਚਲੋ ਫਿਰ ਪਾਸਵਰਡ ਹੀ ਬਦਲ ਦਈਏ, ਤਾਂ ਜੋ ਫੈਲਣਾ ਬੰਦ ਹੋ ਜੇ ਪ੍ਰਦੂਸ਼ਣ।
ਓਏ ਨਹੀਂ ਨਹੀਂ ਰਾਵਣ, ਫਿਰ ਤੋਂ ਸਾਡੇ ਪਟਾਕੇ ਵਾਲੀ ਰੀਲ ਵੀ ਅਪਲੋਡ ਨਹੀਂ ਹੋਣਗੇ। <laughs> ਚੱਲ ਫਿਰ, ਅੱਜ ਮੇਰਾ ਬਰਥਡੇ ਵੀ, ਤੇਰਾ ਦਹਿਣ ਵੀ, ਦੋਵੇਂ ਮਿਲ ਕੇ ਛੁੱਟੀ ਵੰਡ ਲਈਏ।
ਵਾਹ ਓਏ ਗਾਂਧੀ, ਬੜਾ ਸਿਆਣਾ। ਲੱਡੂ ਤੂੰ ਖਾਵੇਂ ਤੇ ਪਟਾਕੇ ਮੈਂ ਖਾਵਾਂਗਾ। <laughs> ਚੱਲ ਗਾਂਧੀ, ਜਾਂਦੇ ਜਾਂਦੇ KANG DEEP AI ਨੂੰ ਸਬਸਕ੍ਰਾਈਬ ਕਰ ਲਾ।